ਫੋਟੋ ਪਾਈ, ਕਹਿੰਦੀ ਵੀ ਆਹ ਬੱਚਾ ਆਪਣਾ ਲੱਗਦਾ। ਅਤੇ ਉਸ ਟਾਈਮ ਜੀ ਮੈਂ ਉਸਦੇ ਭਰਜਾਈ ਨੂੰ ਫੋਨ ਲਾਇਆ ਵੀ ਬੱਚਾ ਆਪਣਾ ਗਾ, ਉਹਨੇ ਇਨਕਾਰ ਕਰਤਾ, ਕਹਿੰਦੀ ਨਹੀਂ ਨਹੀਂ, ਉਹ ਤਾਂ ਮੈਂ ਵੀ ਆਪਦੇ ਪੇਕੇ ਘਰ ਛੱਡ ਆਈ ਸੀਗੀ।
ਅੱਛਾ।
ਅਤੇ ਉਦੋਂ ਬਾਅਦ ਅਸੀਂ ਵਾਰੀ ਵਾਰੀ ਫੋਨ ਲਾਉਂਦੇ ਰਹੇ ਵੀ ਦੱਸ ਦੇ, ਦੱਸ ਦੇ, ਦੱਸ ਦੇ। ਹੁਣ ਜਦੋਂ ਵਾਪਸੀ ਉੱਧਰੋਂ ਮੈਂ ਮਾਲ ਲੈ ਕੇ ਆ ਰਿਹਾ ਸੀਗਾ ਅਤੇ ਉਸ ਟਾਈਮ ਜਟਾ ਇੱਥੇ ਆ ਗਿਆ ਸੀ, ਆਪਣੇ ਰਸਤੇ ਦੇ ਵਿੱਚ ਆ ਰਿਹਾ ਸੀਗਾ ਜਦੋਂ, ਅਤੇ ਰਸਤੇ ਵਿੱਚ ਮੈਨੂੰ ਫੇਰ ਫੋਨ ਕਰਿਆ ਕੁੜੀ ਨੇ ਵੀ ਕਹਿੰਦੀ ਬਈ ਆਪਣਾ ਬੱਚਾ ਗਾ।
ਜੀ। ਜੀ।
ਮੈਂ ਦੂਰੀ ਵਾਰ ਫੇਰ ਭਰਜਾਈ ਨੂੰ ਪੁੱਛਿਆ ਅਤੇ ਫਿਰ ਨਹੀਂ ਦੱਸਿਆ ਉਹਨੇ ਕੁਛ ਵੀ। ਜਦੋਂ ਲਾਸਟ ਕਾਲ ਹੁੰਦੀ ਸਾਡੀ, ਉਹ ਤੋਂ ਬਾਅਦ ਮੈਂ ਫੇਰ ਪੁੱਛਿਆ, ਮੈਂ ਕਿਹਾ ਜੈਸਮੀਨ ਦੱਸ ਦੇ ਬਈ, ਅਤੇ ਮੈਨੂੰ ਨਹੀਂ ਦੱਸਿਆ, ਉਹ ਕੁੜੀ ਨੂੰ ਦੱਸਤਾ, ਕਹਿੰਦੀ ਵੀ ਆਪਣਾ ਅਗਮਜੋਤ ਹੀ ਹੈ।
ਅੱਛਾ।
ਅਤੇ ਜਦੋਂ ਪੁੱਛਣ ਤੋਂ ਬਾਅਦ ਮੈਂ ਜਦੋਂ ਫਿਰ ਮੈਨੂੰ ਮੈਂ ਖੁਦ ਫੋਨ ਲਾਇਆ, ਮੈਂ ਕਿਹਾ ਜੈਸਮੀਨ ਤੂੰ ਦੱਸਿਆ ਕਿਉਂ ਨਹੀਂ ਮੈਨੂੰ, ਇੰਨਾ ਟਾਈਮ ਮੈਨੂੰ ਉੱਲੂ ਬਣਾਈ ਗਈ। ਅਤੇ ਕਹਿੰਦੀ ਬਈ ਆਪਣਾ ਅਗਮਜੋਤ ਹੀ ਹੈ। ਮੈਂ ਉਸ ਟਾਈਮ ਹੀ ਇੱਥੇ ਆਪਣੇ ਮਾਨਸਾ ਉਤਰ ਗਿਆ ਜੀ, ਮੈਂ ਗਾਹਾਂ ਤਲਵੰਡੀ ਵੀ ਨਹੀਂ, ਬਠਿੰਡੇ ਵੀ ਨਹੀਂ ਗਿਆ।
ਜੀ।
ਮੈਂ ਸਟੇਸ਼ਨ ਤੋਂ ਇੱਥੇ ਉਤਰ ਕੇ ਮੈਂ ਸਿੱਧਾ ਇੱਥੇ ਆਇਆ ਜੀ, ਫਿਰ ਮੈਨੂੰ ਪਤਾ ਲੱਗਿਆ ਜੀ।
ਤੁਹਾਨੂੰ ਸ਼ੱਕ ਕਿਵੇਂ ਹੋਇਆ ਕਿ ਜਿਹੜਾ ਇਹ ਕੰਮ ਤੁਹਾਡੀ ਮਤਲਬ ਭਰਜਾਈ ਨੇ ਕੀਤਾ ਗਾ?
ਸ਼ੱਕ ਉਹਦਾ ਆਪਣੇ ਇੱਕ ਉਹ ਮਿਲਿਆ ਜੀ, ਸ਼ੋਲ ਮਿਲਿਆ ਜੀ ਡੈੱਡ ਬੋਡੀ ਕੋਲੋਂ।
ਜੀ। ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਇਸ ਬੱਚੇ?
ਪਰਿਵਾਰ ਦੇ ਵਿੱਚ ਮੇਰੇ ਚਾਚਾ ਜੀ ਹੈ ਜੀ ਅਤੇ ਚਾਚੀ ਦੀ ਡੈਥ ਹੋਈ ਹੋਈ ਹੈ ਜੀ।
ਜੀ।
ਅਤੇ ਇਹ ਮੇਰਾ ਭਾਈ ਜੇਲ੍ਹ 'ਚ ਹੈਗਾ। ਇਹ ਦੋਨੇ ਰਹਿੰਦੇ, ਤਿੰਨ ਤਿੰਨੇ ਰਹਿੰਦੇ ਸੀ, ਅਗਮਜੋਤ ਅਤੇ ਮੇਰੀ ਭਰਜਾਈ ਜੀ, ਮੇਰਾ ਚਾਚਾ ਜੀ ਘਰ ਦੇ ਵਿੱਚ।
ਤੇ ਕੀ ਕਾਰਨ ਕੀ ਲੱਗਦਾ ਵੀ ਇੱਕ ਬੱਚੇ ਨੂੰ ਇਦਾਂ ਮਾਰ ਦੇਣਾ?
ਇਹ ਤਾਂ ਜੀ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, ਮਾਂ ਪਿਓ ਦਾ, ਮਾਂ ਪੁੱਤ ਦਾ ਰਿਸ਼ਤਾ ਸੀਗਾ, ਇਹਨਾਂ ਵਿਸ਼ਵਾਸ ਉੱਠ ਗਿਆ ਜੀ ਹੁਣ ਪਰ।
ਮਾਂ ਨੇ ਹੀ ਕੀਤਾ ਆਪਣੇ ਦਸ ਸਾਲ ਦੇ ਪੁੱਤ ਦਾ ਕਤਲ। ਥੋੜੇ ਦਿਨ ਪਹਿਲਾਂ ਮਾਨਸਾ ਬੱਸ ਸਟੈਂਡ ਦੇ ਬੈਂਚ ਤੋਂ ਦਸ ਸਾਲ ਦੇ ਬੱਚੇ ਦੀ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਜਦ ਪੁਲਿਸ ਨੇ ਲਾਸ਼ ਦੀ ਛਾਣਬੀਣ ਕੀਤੀ ਤਾਂ ਪਤਾ ਲੱਗਾ ਕਿ ਮਾਂ ਨੇ ਹੀ ਆਪਣੇ ਪੁੱਤ ਦਾ ਕਤਲ ਕੀਤਾ ਸੀ। ਫਿਲਹਾਲ ਪੁਲਿਸ ਨੇ ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਥੋੜੇ ਸਮੇਂ 'ਚ ਹੀ ਪੁਲਿਸ ਖੁਲਾਸਾ ਕਰੇਗੀ ਕਿ ਕਿਉਂ ਇਸ ਮਾਂ ਨੇ ਆਪਣੇ ਬੇਟੇ ਦਾ ਕਤਲ ਕੀਤਾ।
ਕੀ ਨਾਮ ਹੈ?
ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ ਜੀ, ਅੱਜ ਇੱਕ ਤੁਸੀਂ ਇੱਥੇ ਪਹੁੰਚੇ ਹੋ ਤਾਂ ਤੁਹਾਨੂੰ ਕਦੋਂ ਪਤਾ ਲੱਗਦਾ ਜਿਹੜਾ ਬੱਚਾ ਤੁਹਾਡਾ ਹੋ ਚੁੱਕੀ ਹੈ ਜੀ?
ਕੱਲ੍ਹ ਸ਼ਾਮ ਦੀ ਗੱਲ ਹੈ ਜੀ, ਸਾਢੇ ਕੁ ਨੌ ਦੀ ਟਾਈਮ ਦੀ। ਮੈਂ ਬਾ ਉੱਥੇ ਰੇਲਵੇ ਸਟੇਸ਼ਨ 'ਤੇ ਬੈਠਾ ਸੀਗਾ, ਮੈਂ ਦੁਕਾਨ ਦਾ ਸਮਾਨ ਲੈਣ ਜਾਂਦਾ ਸੀ। ਮੈਨੂੰ ਉੱਥੇ ਸਾਡੀ ਛੋਟੀ ਵੱਡੀ ਗੁੜੀਆ ਨੇ ਫੋ ਮੇਰੀ ਸਕਰੀਨਸ਼ੋਟ ਲੈ ਕੇ ਫੋਟੋ ਪਾਈ, ਕਹਿੰਦੀ ਵੀ ਆਹ ਬੱਚਾ ਆਪਣਾ ਲੱਗਦਾ। ਅਤੇ ਉਸ ਟਾਈਮ ਜੀ ਮੈਂ ਉਸਦੇ ਭਰਜਾਈ ਨੂੰ ਫੋਨ ਲਾਇਆ ਵੀ ਬੱਚਾ ਆਪਣਾ ਗਾ, ਉਹਨੇ ਇਨਕਾਰ ਕਰਤਾ, ਕਹਿੰਦੀ ਨਹੀਂ ਨਹੀਂ, ਉਹ ਤਾਂ ਮੈਂ ਵੀ ਆਪਦੇ ਪੇਕੇ ਘਰ ਛੱਡ ਆਈ ਸੀਗੀ।
ਅੱਛਾ।
ਅਤੇ ਉਦੋਂ ਬਾਅਦ ਅਸੀਂ ਵਾਰੀ ਵਾਰੀ ਫੋਨ ਲਾਉਂਦੇ ਰਹੇ ਵੀ ਦੱਸ ਦੇ, ਦੱਸ ਦੇ, ਦੱਸ ਦੇ। ਹੁਣ ਜਦੋਂ ਵਾਪਸੀ ਉੱਧਰੋਂ ਮੈਂ ਮਾਲ ਲੈ ਕੇ ਆ ਰਿਹਾ ਸੀਗਾ ਅਤੇ ਉਸ ਟਾਈਮ ਜਟਾ ਇੱਥੇ ਆ ਗਿਆ ਸੀ, ਆਪਣੇ ਰਸਤੇ ਦੇ ਵਿੱਚ ਆ ਰਿਹਾ ਸੀਗਾ ਜਦੋਂ, ਅਤੇ ਰਸਤੇ ਵਿੱਚ ਮੈਨੂੰ ਫੇਰ ਫੋਨ ਕਰਿਆ ਕੁੜੀ ਨੇ ਵੀ ਕਹਿੰਦੀ ਬਈ ਆਪਣਾ ਬੱਚਾ ਗਾ।
ਜੀ। ਜੀ।
ਮੈਂ ਦੂਰੀ ਵਾਰ ਫੇਰ ਭਰਜਾਈ ਨੂੰ ਪੁੱਛਿਆ ਅਤੇ ਫਿਰ ਨਹੀਂ ਦੱਸਿਆ ਉਹਨੇ ਕੁਛ ਵੀ। ਜਦੋਂ ਲਾਸਟ ਕਾਲ ਹੁੰਦੀ ਸਾਡੀ, ਉਹ ਤੋਂ ਬਾਅਦ ਮੈਂ ਫੇਰ ਪੁੱਛਿਆ, ਮੈਂ ਕਿਹਾ ਜੈਸਮੀਨ ਦੱਸ ਦੇ ਬਈ, ਅਤੇ ਮੈਨੂੰ ਨਹੀਂ ਦੱਸਿਆ, ਉਹ ਕੁੜੀ ਨੂੰ ਦੱਸਤਾ, ਕਹਿੰਦੀ ਵੀ ਆਪਣਾ ਅਗਮਜੋਤ ਹੀ ਹੈ।
ਅੱਛਾ।
ਅਤੇ ਜਦੋਂ ਪੁੱਛਣ ਤੋਂ ਬਾਅਦ ਮੈਂ ਜਦੋਂ ਫਿਰ ਮੈਨੂੰ ਮੈਂ ਖੁਦ ਫੋਨ ਲਾਇਆ, ਮੈਂ ਕਿਹਾ ਜੈਸਮੀਨ ਤੂੰ ਦੱਸਿਆ ਕਿਉਂ ਨਹੀਂ ਮੈਨੂੰ, ਇੰਨਾ ਟਾਈਮ ਮੈਨੂੰ ਉੱਲੂ ਬਣਾਈ ਗਈ। ਅਤੇ ਕਹਿੰਦੀ ਬਈ ਆਪਣਾ ਅਗਮਜੋਤ ਹੀ ਹੈ। ਮੈਂ ਉਸ ਟਾਈਮ ਹੀ ਇੱਥੇ ਆਪਣੇ ਮਾਨਸਾ ਉਤਰ ਗਿਆ ਜੀ। ਮੈਂ ਗਾਹਾਂ ਤਲਵੰਡੀ ਵੀ ਨਹੀਂ, ਬਠਿੰਡੇ ਵੀ ਨਹੀਂ ਗਿਆ।
ਜੀ।
ਮੈਂ ਸਟੇਸ਼ਨ ਤੋਂ ਇੱਥੇ ਉਤਰ ਕੇ ਮੈਂ ਸਿੱਧਾ ਇੱਥੇ ਆਇਆ ਜੀ, ਫਿਰ ਮੈਨੂੰ ਪਤਾ ਲੱਗਿਆ ਜੀ।
ਤੁਹਾਨੂੰ ਸ਼ੱਕ ਕਿਵੇਂ ਹੋਇਆ ਕਿ ਜਿਹੜਾ ਇਹ ਕੰਮ ਤੁਹਾਡੀ ਮਤਲਬ ਭਰਜਾਈ ਨੇ ਕੀਤਾ ਗਾ?
ਸ਼ੱਕ ਉਹਦਾ ਆਪਣੇ ਇੱਕ ਉਹ ਮਿਲਿਆ ਜੀ, ਸ਼ੋਲ ਮਿਲਿਆ ਜੀ ਡੈੱਡ ਬੋਡੀ ਕੋਲੋਂ।
ਜੀ। ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਇਸ ਬੱਚੇ?
ਪਰਿਵਾਰ ਦੇ ਵਿੱਚ ਮੇਰੇ ਚਾਚਾ ਜੀ ਹੈ ਜੀ ਅਤੇ ਚਾਚੀ ਦੀ ਡੈਥ ਹੋਈ ਹੋਈ ਹੈ ਜੀ ਅਤੇ ਇਹ ਮੇਰਾ ਭਾਈ ਜੇਲ੍ਹ 'ਚ ਹੈਗਾ।
ਜੀ।
ਇਹ ਦੋਨੇ ਰਹਿੰਦੇ, ਤਿੰਨ ਤਿੰਨੇ ਰਹਿੰਦੇ ਸੀ, ਜਗਮਜੋਤ ਅਤੇ ਮੇਰੀ ਭਰਜਾਈ ਜੀ, ਮੇਰਾ ਚਾਚਾ ਜੀ ਘਰ ਦੇ ਵਿੱਚ।
ਤੇ ਕੀ ਕਾਰਨ ਕੀ ਲੱਗਦਾ ਵੀ ਇੱਕ ਬੱਚੇ ਨੂੰ ਇਦਾਂ ਮਾਰ ਦੇਣਾ?
ਇਹ ਤਾਂ ਜੀ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, ਮਾਂ ਪਿਓ ਦਾ, ਮਾਂ ਪੁੱਤ ਦਾ ਰਿਸ਼ਤਾ ਸੀਗਾ, ਇਹਨਾਂ ਵਿਸ਼ਵਾਸ ਟੁੱਟ ਗਿਆ ਜੀ ਹੁਣ। ਪਰ
ਤੇ ਹੁਣ ਤੁਹਾਡੇ ਭਰਜਾਈ ਕਿੱਥੇ ਨੇ?
ਜੀ ਹਾਲੇ ਛਾਣਬੀਣ ਚੱਲ ਰਹੀ ਹੈ ਜੀ।